ਗੋਪਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਪੰਗੰ ਵਿਭੂਤੇ ਸਦਾ ਅੰਗ ਸੰਗੇ ਅਪੰਗੰ ਵਿਭੂਤੇ ਸਦਾ ਅੰਗ ਸੰਗੇ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ। ਕਲਯੁਗ ਹੈ ਕਲਯੁਗ।
Education is not the amount of information that is put in the human brain. It must have man-making, character-making, and life-building assimilation of ideas.
Chamkaur Sahib ਦੀ ਧਰਤੀ ਉੱਪਰ ਧਰਮ ਹਿੱਤ, ਗੁਰੂ ਹਿੱਤ ਜਾਨਾਂ ਵਾਰ ਗਏ ਗੁਰੂ ਪੁੱਤਰ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਅਤੇ ਸੈਂਤੀ ਕੁ ਕਰੀਬ ਸਿੰਘਾਂ ਨੂੰ ਪ੍ਰਣਾਮ ਕਰਦੇ ਹੋਏ ਅੱਜ ਗੱਲ ਕਰਾਂਗੇ ਸਿਰਸੇ ਤੋਂ ਅੱਗੇ ਦੀ, ਜਦੋਂ ਗੁਰੂ ਮਾਤਾ ਅਤੇ ਦੋ ਛੋਟੇ ਗੁਰੂ ਪੁੱਤਰ ਗੁਰੂ ਜੀ ਦੇ ਜਥੇ ਤੋਂ ਅੱਡ ਹੋ ਗਏ ਸਨ। ਸ਼ਹੀਦੀ ਜੋੜ ਮੇਲੇ ਦੇ ਦਿਨਾਂ ਵਿੱਚ ਉਹਨਾਂ ਨੂੰ ਯਾਦ ਕਰਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਸਭ ਤੋਂ ਪਹਿਲਾਂ ਦੋਸਤੋ, ਧਰਮ ਹੈ ਕੀ? ਜਿਊਣ ਦਾ ਢੰਗ, ਆਪਣੇ ਫਰਜ਼ਾਂ ਨੂੰ ਪੂਰੇ ਕਰਨਾ ਹੀ ਤਾਂ ਧਰਮ ਹੁੰਦਾ ਹੈ। ਸਧਾਰਨ ਭਾਸ਼ਾ ਵਿੱਚ ਇੱਕ ਲਾਈਫ ਸਟਾਈਲ, ਇੱਕ ਜੀਵਨ ਪੱਧਤੀ। ਪਰ ਜਦੋਂ ਕੋਈ ਜ਼ਬਰਦਸਤੀ ਤੁਹਾਡਾ ਜੀਵਨ ਕਿਸ ਨੂੰ ਮੰਨਣਾ ਹੈ, ਕਿਸ ਦੀ ਇਬਾਦਤ, ਕਿਸ ਦੀ ਪੂਜਾ ਕਰਨੀ ਹੈ, ਉਸ ਅਕਾਲ ਪੁਰਖ ਅਗਾਮੀ ਅਦੁੱਤੀ ਸ਼ਕਤੀ ਨੂੰ ਕਿਸ ਨਾਂ ਨਾਲ ਸੰਬੋਧਨ ਕਰਨਾ ਹੈ, ਇਹ ਸਭ ਕੁਝ ਨਿਰਧਾਰਨ ਕਰਨ ਦੀ ਕੋਸ਼ਿਸ਼ ਕਰੇ, ਧੱਕੇਸ਼ਾਹੀ ਕਰੇ, ਤਾਂ ਫਿਰ ਧਰਮ ਹੇਤ ਜਾਨ ਵਾਰਨਾ ਵੀ ਧਰਮ ਹੀ ਹੁੰਦਾ ਹੈ। ਇਹੋ ਕੁਝ ਅਰਬ ਤੋਂ ਆਏ ਹੋਏ ਹਮਲਾਵਰ ਭਾਰਤ ਵਿੱਚ ਤਿੰਨ ਸੌ ਸਾਲ ਪਹਿਲਾਂ ਕਰ ਰਹੇ ਸਨ। ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ ਅਤੇ ਫਿਰ ਦਸ਼ਮੇਸ਼ ਪਿਤਾ। ਇਹੋ ਤਾਂ ਕਾਰਨ ਸੀ ਟਕਰਾਅ ਦਾ ਉਹਨਾਂ ਨਾਲ। ਜਦੋਂ ਧਰਮ ਬਲਿਦਾਨ ਮੰਗਦਾ ਹੈ ਤਾਂ ਸੂਰਮੇ ਹੀ, ਯੋਧੇ ਹੀ, ਪਵਿੱਤਰ ਰੂਹਾਂ ਹੀ ਇਸ ਕਾਰਜ ਹਿੱਤ ਅੱਗੇ ਆਉਂਦੀਆਂ ਹਨ। ਇਹ ਬੀੜਾ ਅੱਜ ਤੋਂ ਤਿੰਨ ਸੌ ਵੀਹ ਸਾਲ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਚੁੱਕਿਆ ਤੇ ਬਖੂਬੀ ਨਿਭਾਇਆ। ਦੋਸਤੋ, ਟ੍ਰੇਨਾਂ ਬੱਸਾਂ 'ਚੋਂ ਲਾਹ ਕੇ ਸਿਰਫ ਅਲੱਗ ਆਇਡੈਂਟੀਟੀ ਕਰਕੇ ਕਿਸੇ ਨੂੰ ਮਾਰਨਾ, ਇਹ ਧਰਮ ਨਹੀਂ ਸਗੋਂ ਨਫ਼ਰਤ ਦਾ ਹਿੱਸਾ ਹੈ। ਇਹ ਤਾਂ ਬਾਬਰ ਦੀ ਸੋਚ ਹੈ, ਔਰੰਗਜ਼ੇਬ ਦੀ ਸੋਚ ਹੈ। ਚਲੋ ਵਿਸ਼ੇ 'ਤੇ ਆਉਂਦੇ ਹਾਂ ਚਲੋ ਵਿਸ਼ੇ 'ਤੇ ਆਉਂਦੇ ਹਾਂ। ਜਦੋਂ ਗੁਰੂ ਜੀ ਨੇ ਅਨੰਦਪੁਰ ਕਿਲ੍ਹੇ ਤੋਂ ਨਿਕਲ ਕੇ ਸਿਰਸੇ ਵੱਲ ਚਾਲੇ ਪਾਏ ਤਾਂ ਨਾਲ ਨਾਲ ਮੁਗਲ ਫੌਜਾਂ ਦੇ ਲਸ਼ਕਰ ਨਾਲ ਸਿੱਖਾਂ ਦਾ ਭਿਆਨਕ ਯੁੱਧ ਹੋ ਰਿਹਾ ਸੀ। ਮੁਗਲ ਫੌਜਾਂ ਦੀ ਗਿਣਤੀ ਗੁਰੂ ਜੀ ਦੇ ਸਿੰਘਾਂ ਦੇ ਮੁਕਾਬਲੇ ਬਹੁਤ ਹੀ ਜ਼ਿਆਦਾ ਸੀ। ਜਦੋਂ ਸਿਰਸਾ ਨਦੀ ਪਾਰ ਕੀਤੀ ਤਾਂ ਤੇਜ਼ ਵਹਾਅ ਕਰਕੇ ਅਤੇ ਕੁਝ ਹੋ ਸਕਦਾ ਹੈ ਕਿ ਮੁਗਲ ਸੈਨਿਕਾਂ ਨਾਲ ਹੋ ਰਹੀ ਲੜਾਈ ਕਰਕੇ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਮਾਤਾ ਗੁਜਰੀ ਜੀ ਅਤੇ ਉਹਨਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ ਜੀ ਅਤੇ ਫਤਿਹ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਵਾਲੇ ਜਥੇ ਤੋਂ ਅੱਡ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਚਾਲੀ ਕੁ ਸਿੰਘਾਂ ਦੇ ਜਥੇ ਨਾਲ ਸੁਰੱਖਿਅਤ ਸਿਰਸਾ ਪਾਰ ਕਰਕੇ ਰੂਪਨਗਰ ਕਸਬੇ ਵੱਲ ਨਿਕਲ ਗਏ ਸਨ।
ਪਰ ਗੁਰੂ ਮਾਤਾ ਅਤੇ ਦੋ ਛੋਟੇ ਗੁਰੂ ਪੁੱਤਰ ਉਹ ਸੁਰੱਖਿਅਤ ਸਿਰਸਾ ਪਾਰ ਕਰਨ ਵਿੱਚ ਤਾਂ ਕਾਮਯਾਬ ਰਹੇ, ਮੁਗਲਾਂ ਦੇ ਹੱਥ ਨਾ ਆਏ, ਪਰ ਇਕੱਲੇ ਰਹਿ ਗਏ ਸਨ। ਗੁਰੂ ਜੀ ਨਾਲ ਤਾਂ ਚਾਲੀ ਕੁ ਸਿੰਘ ਸਨ, ਪਰ ਇਹਨਾਂ ਨਾਲ ਇਹ ਇਕੱਲੇ ਰਹਿ ਗਏ। ਨਾਲ ਸੀ ਤਾਂ ਇੱਕ ਸੇਵਕ, ਗੰਗੂ ਨਾਂ ਦਾ ਸੇਵਕ, ਜਿਸ ਨੂੰ ਲਿਖਤਾਂ ਵਿੱਚ ਗੁਰੂ ਘਰ ਦਾ ਰਸੋਈਆ ਕਿਹਾ ਜਾਂਦਾ ਹੈ। ਜਾਤ ਦਾ ਉਹ ਬ੍ਰਾਹਮਣ ਸੀ, ਜੋ ਰੋਪੜ ਤੋਂ ਅੱਗੇ ਇੱਕ ਪਿੰਡ ਜੋ ਮੋਰਿੰਡੇ ਕੋਲ ਪੈਂਦਾ ਹੈ, ਪਿੰਡ ਸਹੇੜੀ, ਉੱਥੋਂ ਦਾ ਵਸਨੀਕ ਸੀ। ਦੋਸਤੋ, ਚਮਕੌਰ ਸਾਹਿਬ ਜਿੱਥੇ ਸੈਂਤੀ ਦੇ ਕਰੀਬ ਸਿੰਘ ਸ਼ਹੀਦ ਹੋ ਗਏ ਸਨ ਚਾਲੀ ਸਿੰਘਾਂ ਵਿੱਚੋਂ, ਉਹਨਾਂ ਦੀ ਜਾਤ ਪਾਤ ਬਾਰੇ ਕੋਈ ਗੱਲ ਹੀ ਨਹੀਂ ਕਰਦਾ। ਪਰ ਪਰ ਕਿਉਂਕਿ ਰਾਗੀ ਢਾਡੀ ਕਥਾਵਾਚਕ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਵੀਰਗਤੀ ਦਾ ਪ੍ਰਸੰਗ ਸੁਣਾਉਂਦੇ ਹਨ ਤਾਂ ਗੰਗੂ ਦੇ ਨਾਂ ਨਾਲ ਉਸਦਾ ਜਾਤੀ ਸੂਚਕ, ਹਾਂਜੀ, ਬ੍ਰਾਹਮਣ ਉਹ ਜ਼ਰੂਰ ਅਤੇ ਵਾਰ-ਵਾਰ ਵਰਤਦੇ ਹਨ। ਇਸੇ ਕਰਕੇ ਹੀ ਅਸੀਂ ਗੰਗੂ ਬਾਰੇ ਗੱਲ ਕਰਨ ਲੱਗੇ ਉਸਦੀ ਜਾਤ ਬ੍ਰਾਹਮਣ ਸੀ ਇਹ ਜ਼ਿਕਰ ਕੀਤਾ ਹੈ। ਬਾਕੀ ਦੋਸਤੋ, ਜਾਤਾਂ ਦੀ ਕੀ ਗੱਲ ਕਰੀਏ, ਸੂਈਏ ਲਾਲਚੀ ਇਨਸਾਨ ਪਿਛਲੇ ਕਈ ਦਹਾਕਿਆਂ ਵਿੱਚੋਂ ਜਦੋਂ ਖਾੜਕੂਵਾਦ ਚੱਲਦਾ ਸੀ ਕਿ ਉਸ ਦੌਰਾਨ ਸਾਰੇ ਜੋ ਸੂਈਏ ਬਣੇ ਹੋਏ ਸਨ, ਪੁਲਿਸ ਦੇ ਕੈਦ ਸਨ, ਕਿ ਸਾਰੇ ਹੀ ਬ੍ਰਾਹਮਣ ਸਨ। ਬਸ ਇੱਕ ਜਾਤ ਨੂੰ ਨਿੰਦਣਾ ਹੁੰਦਾ ਹੈ। ਇਸੇ ਕਰਕੇ ਗੰਗੂ ਨਾਲ ਉਸਦਾ ਜਾਤੀ ਸੂਚਕ ਗੰਗੂ ਬ੍ਰਾਹਮਣ ਜ਼ਰੂਰ ਲਾਇਆ ਜਾਂਦਾ ਹੈ। ਦੋਸਤੋ, ਖਾੜਕੂਵਾਦ ਵੇਲੇ ਕਿਵੇਂ ਕਰੋੜਾਂ ਅਤੇ ਕੁਝ ਅਰਬਾਂ ਦੀ ਜਾਇਦਾਦ ਦੇ ਮਾਲਕ ਬਣ ਬੈਠੇ, ਜਿਨ੍ਹਾਂ ਨੂੰ ਖਾੜਕੂ ਕਿਹਾ ਜਾਂਦਾ ਸੀ। ਅੱਜ ਕੱਲ੍ਹ ਇਹਨਾਂ ਵਿੱਚੋਂ ਬਹੁਤ ਸਾਰੇ ਵਿਦੇਸ਼ ਵਿੱਚ ਵੀ ਬੈਠੇ ਹੋਏ ਹਨ ਸੁਰੱਖਿਅਤ। ਜੇ ਇਹ ਸੂਈਏ ਜਾਂ ਕੈਟ ਨਾ ਹੁੰਦੇ, ਗੰਗੂ ਪ੍ਰਵਿਰਤੀ ਦੇ ਨਾ ਹੁੰਦੇ, ਤਾਂ ਸਰਕਾਰਾਂ ਇਹਨਾਂ ਨਾਲ ਕੀ ਕਰਦੀਆਂ, ਸਭ ਨੂੰ ਪਤਾ ਹੈ। ਪਰ ਕਿਉਂਕਿ ਅੱਜ ਆਪਾਂ ਗੱਲ ਕਰ ਰਹੇ ਹਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ, ਸੋ ਆਪਾਂ ਇਹਨਾਂ ਬਾਰੇ ਗੱਲ ਇੱਥੇ ਹੀ ਛੱਡਦੇ ਹੋਏ ਤਿੰਨ ਸੌ ਵੀਹ ਸਾਲ ਪਹਿਲਾਂ ਉਹ ਗੱਲ ਕਰਦੇ ਹਾਂ ਜਦੋਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨਾਲ ਗੰਗੂ ਦੇ ਪਿੰਡ ਵੱਲ ਤੁਰ ਪਏ ਸਨ। ਜਦੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਸੇਵਕ ਗੰਗੂ ਜੀ ਨਾਲ ਸਿਰਸਾ ਪਾਰ ਕਰ ਗਏ ਹੋਣ, ਤਾਂ ਹੋ ਸਕਦਾ ਹੈ ਦੋਸਤੋ ਉਸ ਵੇਲੇ ਕੁਝ ਦੇਰ ਉਹਨਾਂ ਨੇ ਗੁਰੂ ਜੀ ਨੂੰ ਉਡੀਕਿਆ ਹੋਵੇ ਜਾਂ ਗੁਰੂ ਜੀ ਦੇ ਸਿੰਘਾਂ ਨੂੰ ਪਿੱਛੇ ਆਉਣ ਦੀ ਉਹਨਾਂ ਨੇ ਉਡੀਕ ਕੀਤੀ ਹੋਵੇ। ਪਰ ਦੋਸਤੋ, ਉਸ ਵੇਲੇ ਹੋ ਸਕਦਾ ਇਸ ਭਿਆਨਕ ਜੰਗ ਵਿੱਚ ਉਹਨਾਂ ਨੂੰ ਅੰਦੇਸ਼ਾ ਹੋਵੇ ਕਿ ਗੁਰੂ ਜੀ ਦੇ ਸਿੰਘ ਸ਼ਹੀਦ ਵੀ ਹੋ ਸਕਦੇ ਹਨ, ਜਾਂ ਹੋ ਸਕਦਾ ਹੈ ਕਿ ਮੁਗਲ ਫੌਜਾਂ ਸਿਰਸਾ ਪਾਰ ਕਰਕੇ ਉਹਨਾਂ ਦਾ ਪਿੱਛਾ ਕਰਦੀਆਂ ਕਰਦੀਆਂ ਉਹਨਾਂ ਤੱਕ ਆ ਪਹੁੰਚਣ। ਸੋ ਦੋਸਤੋ, ਸਿਰਸਾ ਪਾਰ ਕਰਨ ਉਪਰੰਤ ਹੋ ਸਕਦਾ ਹੈ ਕਿ ਮਾਤਾ ਜੀ ਨੇ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਕੁਝ ਦੇਰ ਇੱਥੇ ਇੰਤਜ਼ਾਰ ਕੀਤਾ ਹੋਵੇ। ਸਿਰਸਾ ਪਾਰ ਕਰਨ ਉਪਰੰਤ ਵੀ ਮੁਗਲ ਫੌਜਾਂ ਦੇ ਪਿੱਛੇ ਆਉਣ ਦਾ ਡਰ ਤਾਂ ਦੋਸਤੋ ਬਣਿਆ ਹੀ ਹੋਇਆ ਸੀ। ਕੁਝ ਦੇਰ ਉਹ ਇੱਥੇ ਗੁਰੂ ਜੀ ਨੂੰ ਉਡੀਕਦੇ ਰਹੇ ਹੋਣਗੇ, ਪਰ ਉਸ ਤੋਂ ਬਾਅਦ ਉਹ ਕਿੱਥੇ ਜਾਂਦੇ। ਸੋ ਉਸ ਸਮੇਂ ਗੰਗੂ ਨੇ ਹਿੰਮਤ ਕਰਕੇ ਇਹਨਾਂ ਨੂੰ ਆਪਣੇ ਪਿੰਡ ਸਹੇੜੀ ਲੈ ਜਾਣ ਦਾ ਫੈਸਲਾ ਕੀਤਾ। ਇਹ ਵੀ ਤੁਰਦੇ ਤੁਰਦੇ ਗੰਗੂ ਦੇ ਪਿੰਡ ਸਹੇੜੀ ਪੁੱਜ ਗਏ ਸਨ। ਦੋਸਤੋ, ਸਹੇੜੀ ਨਾਂ ਦਾ ਇਹ ਪਿੰਡ ਅੱਜ ਕੱਲ੍ਹ ਮੋਰਿੰਡਾ ਸ਼ਹਿਰ ਤੋਂ ਤਿੰਨ ਚਾਰ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਅੱਜ ਕੱਲ੍ਹ ਇਸ ਦਾ ਪ੍ਰਚਲਿਤ ਨਾਂ ਸਹੇੜੀ ਤੋਂ ਹੋ ਕੇ ਖੇੜੀ ਹੋ ਗਿਆ ਹੈ। ਦੋਸਤੋ, ਗੰਗੂ ਉਹਨਾਂ ਨੂੰ ਆਪਣੇ ਪਿੰਡ ਲਿਜਾ ਕੇ ਆਪਣੇ ਘਰ ਰੱਖਦਾ ਹੈ। ਅੱਜ ਕੱਲ੍ਹ ਉਸ ਪਿੰਡ ਦੇ ਵਿੱਚ ਦੋ ਗੁਰਦੁਆਰੇ ਉਸਰੇ ਹੋਏ ਹਨ ਇਸ ਘਟਨਾ ਦੀ ਯਾਦ ਵਿੱਚ, ਇੱਕ ਸੜਕ ਦੇ ਉੱਪਰ ਅਤੇ ਇੱਕ ਪਿੰਡ ਦੇ ਅੰਦਰ।
ਗੰਗੂ ਦੇ ਪਿੰਡ ਸਹੇੜੀ ਵਿੱਚ ਕੁਝ ਯਾਦਾਂ ਜੋ ਗੁਰੂ ਮਾਤਾ ਜੀ ਨਾਲ ਜੁੜੀਆਂ ਹੋਈਆਂ ਹਨ ਅਤੇ ਛੋਟੇ ਸਾਹਿਬਜ਼ਾਦਿਆਂ ਨਾਲ ਜੁੜੀਆਂ ਹੋਈਆਂ ਹਨ, ਉਹ ਹਾਲੇ ਵੀ ਸੰਭਾਲ ਕੇ ਰੱਖੀਆਂ ਹੋਈਆਂ ਹਨ, ਜਿਨ੍ਹਾਂ ਵਿੱਚ ਉਹ ਪਲੰਘ ਜਿੱਥੇ ਮਾਤਾ ਜੀ ਨੇ ਆਪਣੇ ਛੋਟੇ ਪੋਤਿਆਂ ਦੇ ਨਾਲ ਰਾਤ ਗੁਜ਼ਾਰੀ ਸੀ, ਉਹ ਵੀ ਵੇਖਣ ਵਾਲਾ ਹੈ। ਦੋਸਤੋ ਦੋਸਤੋ ਇਸ ਪਿੰਡ ਵਿੱਚ ਦੱਸਿਆ ਜਾਂਦਾ ਹੈ ਕਿ ਜੋ ਘਟਨਾ ਵਾਪਰੀ ਸੀ ਅੱਜ ਤੋਂ ਤਿੰਨ ਸੌ ਵੀਹ ਸਾਲ ਪਹਿਲਾਂ, ਗੰਗੂ ਨੇ ਮਾਤਾ ਗੁਜਰੀ ਜੀ ਕੋਲ ਸੋਨੇ ਦੀਆਂ ਮੋਹਰਾਂ ਦੀ ਭਰੀ ਹੋਈ ਇੱਕ ਥੈਲੀ ਵੇਖੀ। ਉਸ ਨੂੰ ਵੇਖ ਕੇ ਗੰਗੂ ਦੇ ਮਨ ਵਿੱਚ ਲਾਲਚ ਆ ਗਿਆ। ਉਸ ਨੇ ਇਹ ਥੈਲੀ ਮਾਤਾ ਜੀ ਨੂੰ ਦੇਣ ਲਈ ਕਿਹਾ। ਮਾਤਾ ਜੀ ਨੇ ਇਨਕਾਰ ਕੀਤਾ। ਇਸ ਤੋਂ ਤਪਿਆ ਹੋਇਆ ਗੰਗੂ ਮੋਰਿੰਡੇ ਜਾ ਕੇ ਕੋਤਵਾਲ ਕੋਲ ਸੂਹ ਦਿੰਦਾ ਹੈ ਅਤੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾ ਦਿੰਦਾ ਹੈ। ਦੋਸਤੋ, ਕੁਝ ਸਾਖੀਆਂ ਵਿੱਚ ਇਹ ਵੀ ਦੱਸਿਆ ਜਾਂਦਾ ਹੈ ਕਿ ਗੰਗੂ ਦੇ ਮਨ ਵਿੱਚ ਲਾਲਚ ਆ ਗਿਆ ਸੀ ਮਾਤਾ ਜੀ ਕੋਲ ਸੋਨੇ ਦੀਆਂ ਮੋਹਰਾਂ ਵੇਖ ਕੇ। ਉਸਨੇ ਕੋਤਵਾਲੀ ਜਾ ਕੇ ਕੁਝ ਇਨਾਮ ਦੇ ਚੱਕਰ ਵਿੱਚ ਇਹ ਸੂਹ ਦਿੱਤੀ ਅਤੇ ਸੋਨਿਆਂ ਦੀ ਥੈਲੀ ਆਪਣੇ ਕੋਲ ਰੱਖ ਲਈ। ਇਸ ਤੋਂ ਇਲਾਵਾ ਦੋਸਤੋ, ਇੱਕ ਹੋਰ ਸਾਖੀ ਇੱਥੇ ਲੋਕਲ ਪ੍ਰਚਲਿਤ ਹੈ ਕਿ ਗੰਗੂ ਨੇ ਘਰ ਜਾਣ ਤੋਂ ਪਹਿਲਾਂ ਇੱਕ ਥਾਂ ਹੋਰ ਠਹਿਰਾਵ ਕੀਤਾ ਸੀ ਆਪਣੇ ਪਿੰਡ ਸਹੇੜੀ ਜਾਣ ਤੋਂ ਪਹਿਲਾਂ, ਤਾਂ ਜੋ ਕਿ ਉਹ ਉੱਥੇ ਜਾ ਕੇ ਵੇਖ ਸਕੇ ਕਿ ਮੁਗਲ ਫੌਜ ਉਸਦੇ ਘਰ ਤਾਂ ਨਹੀਂ ਪਹੁੰਚੀ। ਜਦੋਂ ਉਹ ਵੇਖ ਕੇ ਸੰਤੁਸ਼ਟ ਹੋ ਗਿਆ ਕਿ ਉੱਥੇ ਮੁਗਲ ਸੈਨਾ ਨਹੀਂ ਪਹੁੰਚੀ ਹੈ, ਤਾਂ ਉਹ ਵਾਪਸ ਆ ਕੇ ਮਾਤਾ ਜੀ ਨੂੰ ਲੈ ਕੇ ਆਪਣੇ ਪਿੰਡ ਗਿਆ। ਦੋਸਤੋ, ਜਿੱਥੇ ਉਹ ਠਹਿਰੇ ਸਨ ਉੱਥੇ ਹੁਣ ਇੱਕ ਬਹੁਤ ਵੱਡਾ ਗੁਰੂ ਘਰ ਬਣ ਗਿਆ ਹੈ, ਜਿੱਥੇ ਬਹੁਤ ਵੱਡਾ ਮੇਲਾ ਭਰਦਾ ਹੈ। ਪਰ ਸੋਚੋ ਦੋਸਤੋ ਪਰ ਸੋਚੋ ਦੋਸਤੋ ਕਿਸ ਨੂੰ ਪਤਾ ਸੀ ਉਸ ਵੇਲੇ ਕਿ ਸਿਰਸਾ ਪਾਰ ਕਰਨ ਉਪਰੰਤ ਕੀ ਹੋਇਆ ਹੈ, ਕੌਣ ਕਿੱਧਰ ਨੂੰ ਗਿਆ ਹੈ ਤੇ ਕਿਸ ਨਾਲ ਗਿਆ ਹੈ। ਗੰਗੂ ਰਸੋਈਆ ਹਿੰਮਤ ਕਰਕੇ ਜਦੋਂ ਤੱਕ ਗੁਰੂ ਜੀ ਬਾਰੇ ਕੋਈ ਉੱਗ ਸੁੱਗ ਨਹੀਂ ਮਿਲਦੀ, ਆਪਣੇ ਪਿੰਡ ਆਪਣੇ ਘਰ ਲੈ ਗਿਆ ਹੋਵੇਗਾ। ਬਾਕੀ ਸਭ ਕਹਾਣੀਆਂ ਸਾਖੀਆਂ ਮਨਮਤ ਹੀ ਲੱਗਦੀਆਂ ਹਨ। ਦੋਸਤੋ, ਉਸਨੇ ਗੁਰੂ ਮਾਤਾ ਤੇ ਗੁਰੂ ਪੁੱਤਰਾਂ ਦੀ ਪੂਰੀ ਤਨਦੇਹੀ ਨਾਲ, ਪੂਰੀ ਸ਼ਰਧਾ ਨਾਲ ਸੇਵਾ ਵੀ ਕੀਤੀ ਹੋਵੇਗੀ। ਜਦੋਂ ਚਮਕੌਰ ਸਾਹਿਬ ਮੁਗਲ ਫੌਜਾਂ ਨੇ ਗੜ੍ਹੀ ਜਿੱਤੀ ਤਾਂ ਭਾਈ ਸੰਗਤ ਸਿੰਘ ਜੀ, ਜਿਨ੍ਹਾਂ ਨੂੰ ਗੁਰੂ ਜੀ ਦੀ ਪਹਿਨਾਈ ਗਈ ਸੀ ਕਲਗੀ, ਉਸ ਕਰਕੇ ਆਲੇ ਦੁਆਲੇ ਇਹ ਭਰਮ ਫੈਲਿਆ ਹੋਵੇਗਾ ਕਿ ਚਮਕੌਰ ਦੀ ਜੰਗ ਵਿੱਚ ਗੁਰੂ ਜੀ ਸਣੇ ਸਾਰੇ ਸਿੰਘ ਮਾਰੇ ਗਏ ਹਨ, ਮੁਗਲ ਫੌਜਾਂ ਨੇ ਮੈਦਾਨ ਫਤਿਹ ਕਰ ਲਿਆ ਹੈ। ਜਦੋਂ ਗੰਗੂ ਦੇ ਪਿੰਡ ਅਤੇ ਗੰਗੂ ਤੱਕ ਇਹ ਖਬਰ ਪੁੱਜੀ ਹੋਵੇਗੀ, ਫਿਰ ਹੀ ਇਹ ਭਾਣਾ ਵਰਤਿਆ ਹੋਵੇਗਾ। ਗੁਰੂ ਜੀ ਦੇ ਮਾਰੇ ਜਾਣ ਦੀਆਂ ਜਦੋਂ ਖਬਰਾਂ ਉੱਡੀਆਂ ਹੋਣਗੀਆਂ, ਉਸ ਤੋਂ ਬਾਅਦ ਹੀ ਗੰਗੂ ਮੁਗਲ ਫੌਜਾਂ ਦੇ ਕਹਿਰ ਤੋਂ ਡਰਦਾ ਹੋਇਆ ਜਾਂ ਲਾਲਚ ਵਿੱਚ ਆ ਕੇ ਮੋਰਿੰਡੇ ਕੋਤਵਾਲੀ ਜਾ ਕੇ ਸੂਹ ਦੇ ਕੇ ਉਹਨਾਂ ਨੂੰ ਗ੍ਰਿਫਤਾਰ ਕਰਵਾ ਆਇਆ ਹੋਵੇਗਾ। ਦੋਸਤੋ, ਗੰਗੂ, ਗੰਗੂ ਬ੍ਰਾਹਮਣ, ਗੰਗੂ ਦਾ ਕਿੱਸਾ ਇੱਥੇ ਹੀ ਖਤਮ ਕਰਦੇ ਹਾਂ। ਚਲੋ ਅੱਗੇ ਚੱਲਦੇ ਹਾਂ। ਮੋਰਿੰਡੇ ਕੋਤਵਾਲੀ ਵਿੱਚ ਜਿੱਥੇ ਇਹਨਾਂ ਨੂੰ ਰੱਖਿਆ ਗਿਆ ਸੀ, ਉੱਥੇ ਅੱਜ ਕੱਲ੍ਹ ਗੁਰਦੁਆਰਾ ਕੋਤਵਾਲੀ ਸਾਹਿਬ ਬਣਿਆ ਹੋਇਆ ਹੈ। ਦੋਸਤੋ, ਉਹਨਾਂ ਨੂੰ ਇੱਥੋਂ ਅੱਗੇ ਬਸੀ ਦੇ ਥਾਣੇ ਵਿੱਚ ਭੇਜ ਦਿੱਤਾ ਗਿਆ। ਇਹ ਇਲਾਕਾ ਦੋਸਤੋ ਉਸ ਵੇਲੇ ਸਰਹੰਦ ਦੇ ਵਜ਼ੀਰ ਖਾਨ ਦੇ ਅਧੀਨ ਆਉਂਦਾ ਸੀ। ਗੁਰੂ ਮਾਤਾ ਅਤੇ ਛੋਟੇ ਗੁਰੂਪੁੱਤਰਾਂ ਨੂੰ ਬਸੀ ਦੇ ਥਾਣੇ ਵਿੱਚ ਕੈਦ ਕਰ ਦਿੱਤਾ ਗਿਆ ਸੀ। ਜਿੱਥੇ ਦੋਸਤੋ ਜਿੱਥੇ ਇਹਨਾਂ ਨੂੰ ਕੈਦ ਕਰਕੇ ਬਸੀ ਥਾਣੇ ਵਿੱਚ ਰੱਖਿਆ ਗਿਆ ਸੀ, ਉਸ ਥਾਂ ਨੂੰ ਕਿਹਾ ਜਾਂਦਾ ਸੀ ਠੰਡਾ ਬੁਰਜ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਠੰਡਾ ਬੁਰਜ ਬਣਿਆ ਹੋਇਆ ਹੈ। ਉੱਥੇ ਕੈਦ ਕਰਕੇ ਗੁਰੂ ਜੀ ਦੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਅਗਲੇ ਦਿਨ ਵਜ਼ੀਰ ਖਾਨ, ਮੁਗਲ ਫੌਜਾਂ ਦਾ ਸੂਬੇਦਾਰ ਵਜ਼ੀਰ ਖਾਨ।
ਗੁਰੂ ਜੀ ਤਾਂ ਉਸਦੇ ਹੱਥ ਨਹੀਂ ਆਏ ਸਨ, ਪਰ ਗੁਰੂ ਮਾਤਾ ਅਤੇ ਖਾਸ ਕਰ ਗੁਰੂ ਪੁੱਤਰ, ਗੁਰੂ ਜੀ ਦੇ ਛੋਟੇ ਸਾਹਿਬਜ਼ਾਦੇ ਵਜ਼ੀਰ ਖਾਨ ਦੇ ਦਿਮਾਗ ਵਿੱਚ ਕੀ ਚੱਲ ਰਿਹਾ ਸੀ ਜਦੋਂ ਉਹ ਉਹਨਾਂ ਦੀ ਗ੍ਰਿਫਤ ਵਿੱਚ ਆਏ ਸਨ, ਜਰਾ ਸੋਚੋ। ਇਹਨਾਂ ਦੋ ਛੋਟੇ ਛੋਟੇ ਗੁਰੂਪੁੱਤਰਾਂ ਨੂੰ ਇਸਲਾਮ ਵਿੱਚ ਲਿਜਾ ਕੇ ਧਰਮ ਪਰਿਵਰਤਨ ਕਰਾ ਕੇ ਇਸਲਾਮ ਦਾ ਝੰਡਾ ਬੁਲੰਦ ਕੀਤਾ ਜਾਵੇ, ਇਸੇ ਕੋਸ਼ਿਸ਼ ਵਿੱਚ ਵਜ਼ੀਰ ਖਾਨ ਲੱਗ ਗਿਆ ਸੀ। ਪਰ ਛੋਟੇ ਸਾਹਿਬਜ਼ਾਦੇ ਉਹ ਤਾਂ ਦਸ਼ਮੇਸ਼ ਪਿਤਾ ਦੇ ਸੁਪੁੱਤਰ ਸਨ। ਉਹ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਪੋਤੇ ਸਨ, ਜੋ ਦਿੱਲੀ ਜਾ ਕੇ ਜਾਨ ਨਹੀਂ ਪਿਆਰੀ, ਧਰਮ ਪਿਆਰਾ ਹੈ, ਇਹ ਪਹਿਲਾਂ ਹੀ ਸਾਬਤ ਕਰ ਚੁੱਕੇ ਸਨ। ਸਭ ਤੋਂ ਵੱਡੀ ਅਤੇ ਅਹਿਮ ਗੱਲ, ਉਹ ਮਾਤਾ ਗੁਜਰੀ ਜੀ ਦੀ ਦੇਖ ਰੇਖ ਹੇਠ ਪਲ ਰਹੇ ਸਨ, ਜਿਨ੍ਹਾਂ ਦੀ ਪਰਵਰਿਸ਼ ਵਿੱਚ ਗੁਰੂ ਗੋਬਿੰਦ ਸਿੰਘ ਜੀ ਵੀ ਪਲੇ ਸਨ। ਪਿਤਾ ਗੁਰੂ ਤੇਗ ਬਹਾਦਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਸਿਰਫ ਨੌ ਸਾਲ ਦੇ ਸਨ, ਧਰਮ ਹੇਤ ਜਾਨ ਵਾਰ ਗਏ ਸਨ। ਗੁਰੂ ਜੀ ਦੀ ਸਾਰੀ ਪਰਵਰਿਸ਼ ਮਾਤਾ ਗੁਜਰੀ ਜੀ ਦੀ ਦੇਖ ਰੇਖ ਹੇਠ ਹੀ ਹੋਈ ਸੀ, ਜਿਸ ਨੇ ਉਹਨਾਂ ਦੀ ਅਦੁੱਤੀ ਸ਼ਖਸੀਅਤ ਘੜੀ ਸੀ। ਦੋਸਤੋ, ਗੁਰਪੁੱਤਰ ਵੀ ਉਹਨਾਂ ਦੀ ਹੀ ਦੇਖ ਰੇਖ ਹੇਠ ਪਲ ਰਹੇ ਸਨ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਤਾਂ ਉਹ ਬੁਲੰਦ ਹੌਸਲੇ ਨਾਲ ਉੱਥੇ ਗਏ ਕਚਹਿਰੀ ਵਿੱਚ। ਦੋਸਤੋ, ਉਸ ਵੇਲੇ ਗੁਰਪੁੱਤਰ ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ ਨੌ ਸਾਲ ਅਤੇ ਬਾਬਾ ਫਤਿਹ ਸਿੰਘ ਜੀ ਦੀ ਉਮਰ ਸਿਰਫ ਸੱਤ ਸਾਲ ਸੀ। ਕਹਿੰਦੇ ਹਨ ਕਿ ਕਚਹਿਰੀ ਵਿੱਚ ਪੇਸ਼ੀ ਦੌਰਾਨ ਕਰਮਚਾਰੀਆਂ ਨੇ ਕਚਹਿਰੀ ਦਾ ਵੱਡਾ ਗੇਟ ਬੰਦ ਕਰ ਦਿੱਤਾ ਅਤੇ ਛੋਟਾ ਗੇਟ ਖੁੱਲ੍ਹਾ ਰਹਿਣ ਦਿੱਤਾ, ਤਾਂ ਜੋ ਉਹ ਬਾਕੀਆਂ ਵਾਂਗ ਸਿਰ ਝੁਕਾ ਕੇ ਅੰਦਰ ਪ੍ਰਵੇਸ਼ ਕਰਨ। ਪਰ ਹਾਜ਼ਰ ਦਿਮਾਗ ਗੁਰੂਪੁੱਤਰ, ਉਹਨਾਂ ਪਹਿਲਾਂ ਪੈਰ ਅੰਦਰ ਰੱਖਿਆ। ਜੀ ਹਾਂ, ਬਿਨਾਂ ਸੀਸ ਝੁਕਾਏ ਅੱਗੇ ਖਲੋ ਕੇ ਪ੍ਰਵੇਸ਼ ਕਰ ਗਏ। ਭਾਵੇਂ ਦੋਸਤੋ ਉਹ ਛੋਟੇ ਛੋਟੇ ਬਾਲ ਸਨ, ਕੱਦ ਕਾਠ ਕਾਰਨ ਉਹਨਾਂ ਨੂੰ ਸਿਰ ਝੁਕਾਉਣ ਦੀ ਵੀ ਲੋੜ ਨਹੀਂ ਹੋਵੇਗੀ, ਪਰ ਕਿਉਂਕਿ ਸਾਖੀ ਇਹ ਉਹਨਾਂ ਦੀ ਸ਼ਖਸੀਅਤ ਨੂੰ ਚਾਰ ਚੰਨ ਲਾਉਂਦੀ ਲੱਗਦੀ ਹੈ, ਇਸ ਲਈ ਇਸ ਦਾ ਜ਼ਿਕਰ ਕੀਤਾ ਹੈ। ਸਾਹਿਬਜ਼ਾਦਿਆਂ ਨੇ ਅੰਦਰ ਜਾ ਕੇ ਕਿਸੇ ਨੂੰ ਸਲਾਮ ਵੀ ਨਹੀਂ ਕੀਤਾ ਹੋਵੇਗਾ, ਪੱਕਾ ਇੰਜ ਹੀ ਹੋਇਆ ਹੋਵੇਗਾ। ਦੁਸ਼ਮਣ ਨੂੰ ਉਸ ਦੀ ਕੈਦ ਵਿੱਚ ਹੋਣ ਤੇ ਕਾਹਦੀਆਂ ਸਲਾਮਾਂ, ਕਾਹਦਾ ਮਾਣ ਸਤਿਕਾਰ। ਕਚਹਿਰੀ ਵਿੱਚ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਕਈ ਲਾਲਚ ਦਿੱਤੇ ਤਾਂ ਜੋ ਕਿ ਉਹ ਇਸਲਾਮ ਕਬੂਲ ਕਰ ਲੈਣ। ਉਹਨਾਂ ਨੂੰ ਉਹਨਾਂ ਦੇ ਉੱਪਰ ਵਾਹਵਾ ਦਬਾਅ ਪਾਇਆ ਗਿਆ ਹੋਵੇਗਾ, ਡਰਾਵੇ ਵੀ ਦਿੱਤੇ ਗਏ ਹੋਣਗੇ, ਪਰ ਛੋਟੇ ਸਾਹਿਬਜ਼ਾਦੇ ਨਾ ਤਾਂ ਉਹ ਡਰੇ ਅਤੇ ਨਾ ਹੀ ਦਬਾਅ ਵਿੱਚ ਆਏ। ਦੋਸਤੋ, ਇੱਥੇ ਇਹਨਾਂ ਨੂੰ ਤਿੰਨ ਦਿਨ ਇਹਨਾਂ ਦੇ ਨਾਲ ਇੰਜ ਹੀ ਕੀਤਾ ਗਿਆ। ਦੋਸਤੋ, ਉਹਨਾਂ ਨਾਲ ਤਿੰਨ ਦਿਨ ਇੰਜ ਹੀ ਕੀਤਾ ਜਾਂਦਾ ਰਿਹਾ। ਉਹਨਾਂ ਨੂੰ ਦਿਨੇ ਕਚਹਿਰੀ ਵਿੱਚ ਪੇਸ਼ ਕਰ ਦਿੱਤਾ ਜਾਂਦਾ ਅਤੇ ਰਾਤ ਨੂੰ ਦਾਦੀ ਕੋਲ ਠੰਡੇ ਬੁਰਜ ਵਿੱਚ ਭੇਜ ਦਿੱਤਾ ਜਾਂਦਾ। ਦੋਸਤੋ, ਕਚਹਿਰੀ ਵਿੱਚ ਉਹਨਾਂ ਨੂੰ ਜਾਨ ਬਖਸ਼ਣੀ, ਸੋਹਣੀਆਂ ਹੂਰਾਂ ਦੇ ਡੋਲੇ ਦੇਣ ਦਾ ਵਾਅਦਾ, ਪੈਸਾ, ਧਨ, ਦੌਲਤ, ਜਗੀਰਾਂ, ਗੱਲ ਕੀ ਹਰ ਤਰ੍ਹਾਂ ਦਾ ਲਾਲਚ ਦਿੱਤਾ ਗਿਆ ਹੋਵੇਗਾ, ਬਸ ਕਿਸੇ ਤਰ੍ਹਾਂ ਉਹ ਇਸਲਾਮ ਅਪਣਾ ਲੈਣ। ਪਰ ਛੋਟੇ ਸਾਹਿਬਜ਼ਾਦੇ ਉਹ ਪਿਤਾ ਪੁਰਖੀ ਧਰਮ 'ਤੇ ਅਡਿੱਗ ਸਨ। ਥੋੜ੍ਹਾ ਆਪਣੇ ਵਿਸ਼ੇ ਤੋਂ ਹਟ ਕੇ, ਇਸ ਵਿਸ਼ੇ ਤੋਂ ਹਟ ਕੇ, ਅੱਜ ਕੱਲ੍ਹ ਜੋ ਈਸਾਈ ਮਿਸ਼ਨਰੀਆਂ ਦੇ ਲਾਲਚ ਵਿੱਚ ਆ ਕੇ, ਉਹਨਾਂ ਦੇ ਪ੍ਰਭਾਵ ਵਿੱਚ ਆ ਕੇ ਧਰਮ ਪਰਿਵਰਤਨ ਕਰ ਰਹੇ ਹਨ, ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਵੀਰਗਤੀ, ਬਲੀਦਾਨ ਤੋਂ ਕੁਝ ਸਿੱਖਣਾ ਚਾਹੀਦਾ ਹੈ। ਜੇ ਰਵਿਦਾਸ ਜੀ ਜਾਂ ਮਹਾਕਵੀ ਬਾਲਮੀਕੀ ਜੀ ਉਹ ਤੁਹਾਡੇ ਸਵੈਮਾਨ ਨੂੰ ਪੂਰਾ ਨਹੀਂ ਕਰਦੇ ਤਾਂ ਸਿੱਖ ਧਰਮ ਅਪਣਾ ਲਓ, ਪਰ ਮੂਲ ਧਰਮ ਛੱਡ ਕੇ ਬਹੁਤ ਸਾਰੇ ਸਿੱਖੀ ਹੀ ਛੱਡ ਕੇ ਈਸਾਈ ਬਣ ਰਹੇ ਹਨ, ਫਿਰ ਕੀ ਕਿਹਾ ਜਾਵੇ? ਕਿਉਂ ਉਹ ਧਰਮ ਪਰਿਵਰਤਨ ਕਰ ਰਹੇ ਹਨ, ਉਹਨਾਂ ਨੂੰ ਸੋਚਣਾ ਚਾਹੀਦਾ ਹੈ। ਕਿਉਂ ਛੋਟੇ ਸਾਹਿਬਜ਼ਾਦਿਆਂ ਨੇ ਇਸਲਾਮ ਅਪਣਾਉਣ ਦੀ ਥਾਂ ਜਾਨ ਦੇਣੀ ਚੰਗੀ ਸੋਚੀ, ਇਸ ਬਾਰੇ ਉਹਨਾਂ ਨੂੰ ਵਿਚਾਰ ਕਰਨਾ ਹੀ ਚਾਹੀਦਾ ਹੈ। ਚਲੋ ਫਿਰ ਆਪਣੇ ਵਿਸ਼ੇ ਉੱਪਰ ਆਉਂਦੇ ਹਾਂ। ਜਦੋਂ ਛੋਟੇ ਸਾਹਿਬਜ਼ਾਦਿਆਂ 'ਤੇ ਲਾਲਚ ਦਾ, ਦੁਨਿਆਵੀ ਸੁੱਖਾਂ ਦਾ ਲਾਲਚ ਦਾ ਕਿਸੇ ਤਰ੍ਹਾਂ ਅਸਰ ਨਾ ਹੋਇਆ ਤਾਂ ਉਹ ਮੁਗਲ ਸ਼ਾਸਕ ਆਪਣੀ ਅਸਲੀਅਤ ਉੱਤੇ ਉਤਰ ਆਏ।
ਜੋ ਕੁਝ ਉਹ ਪੂਰੇ ਭਾਰਤ ਵਿੱਚ ਸਦੀਆਂ ਤੋਂ ਕਰ ਰਹੇ ਸਨ, ਇਸਲਾਮ ਅਪਣਾਓ ਜਾਂ ਜਾਨ ਦਿਓ। ਪਰ ਗੁਰੂ ਪੁੱਤਰ ਉਹ ਕਿੱਥੇ ਡਰਨ ਵਾਲੇ ਸਨ। ਸਾਹਿਬਜ਼ਾਦਿਆਂ ਨੇ ਗੱਜ ਕੇ ਇਸਲਾਮ ਕਬੂਲ ਕਰਨ ਤੋਂ ਇਨਕਾਰ ਕੀਤਾ। ਸਾਹਿਬਜ਼ਾਦਿਆਂ ਨੇ ਗੱਜ ਕੇ ਇਸਲਾਮ ਕਬੂਲ ਕਰਨ ਤੋਂ ਇਨਕਾਰ ਕੀਤਾ। ਇੰਜ ਖਿਝ ਕੇ ਵਜ਼ੀਰ ਖਾਨ ਨੇ ਫਤਵਾ ਦੇਣ ਲਈ ਕਾਜੀ ਨੂੰ ਪੁੱਛਿਆ। ਕਾਜੀ ਨੇ ਫਤਵਾ ਦਿੱਤਾ ਕਿ ਇਹ ਕਸੂਰਵਾਰ ਹਨ, ਇਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਬਾਕੀ ਦੋਸਤੋ, ਅੰਗਰੇਜ਼ ਲਿਖਾਰੀਆਂ ਅਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਕਥਿਤ ਸੈਕੂਲਰ ਲਿਖਾਰੀਆਂ ਨੇ ਸਾਡੇ ਇਤਿਹਾਸ ਨੂੰ ਤਰੋੜ ਮੋੜ ਕੇ ਸਾਡੇ ਸਾਹਮਣੇ ਉਸ ਨੂੰ ਫਿੱਕਾ ਪਾਉਣ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਹਨ ਗੈਰ ਪ੍ਰਮਾਣਿਕ ਹਵਾਲਿਆਂ ਰਾਹੀਂ। ਸੁੱਚਾ ਨੰਦ ਦੀਵਾਨ, ਮਲੇਰਕੋਟਲੇ ਦੇ ਸ਼ੇਰ ਮੁਹੰਮਦ ਖਾਨ ਦੇ ਕਿੱਸੇ, ਇਹ ਸਾਰੇ ਦੋਸਤੋ ਉਸ ਵੇਲੇ ਮੁਗਲ ਲਸ਼ਕਰ ਦਾ ਹਿੱਸਾ ਸਨ, ਜੋ ਗੁਰੂ ਜੀ ਨੂੰ ਫੜਨ ਅਤੇ ਕਤਲ ਕਰਨ ਦੀ ਮੁਹਿੰਮ ਵਿੱਚ ਪੂਰੇ ਗੱਜ ਵੱਜ ਕੇ ਸ਼ਾਮਲ ਸਨ। ਪਰ ਇਹਨਾਂ ਝੂਠੇ ਇਤਿਹਾਸਕਾਰਾਂ ਨੇ ਉਹਨਾਂ ਦਾ ਹੋਰ ਹੀ ਅਕਸ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੁਗਲਮਾਨਾਂ ਦੀਆਂ ਪ੍ਰਮਾਣਿਕ ਪੁਸਤਕਾਂ ਹਨ ਸ਼ਾਹੀ ਲਿਖਤਾਂ, ਜੋ ਉਹਨਾਂ ਨੇ ਕੀਤਾ ਹੈ ਉਹ ਉਸ ਵਿੱਚ ਦਰਜ ਹੈ, ਉਸ ਨੂੰ ਹੀ ਪ੍ਰਮਾਣਿਕ ਮੰਨਣਾ ਚਾਹੀਦਾ ਹੈ। ਦੋਸਤੋ, ਅਖੀਰ ਦਿੱਲੀ ਦੇ ਮੁਗਲ ਦਰਬਾਰ ਤੋਂ ਜਲਾਦਾਂ ਨੂੰ ਬੁਲਾ ਕੇ ਸਜ਼ਾ ਤਾਮੀਲ ਕਰਵਾਈ ਗਈ। ਦੀਵਾਰਾਂ ਵਿੱਚ ਜਿਉਂਦਾ ਚਿਣਵਾਇਆ ਗਿਆ ਗੁਰੂ ਪੁੱਤਰਾਂ ਨੂੰ। ਜਦੋਂ ਦੀਵਾਰਾਂ ਅੰਦਰ ਸਾਹ ਘੁੱਟਣ ਕਰਕੇ ਗੁਰੂ ਪੁੱਤਰ ਬੇਹੋਸ਼ ਹੋ ਗਏ ਤਾਂ ਉਹਨਾਂ ਨੂੰ ਤਿਊਰ ਅਤੇ ਮਮੀਰਾ ਪਿਲਾ ਕੇ ਫੇਰ ਹੋਸ਼ ਵਿੱਚ ਲਿਆਂਦਾ ਗਿਆ ਅਤੇ ਕਤਲ ਕਰ ਦਿੱਤਾ ਗਿਆ। ਇੰਜ ਸਰਹੰਦ ਵਿੱਚ ਤਿੰਨ ਦਿਨਾਂ ਅੰਦਰ ਹੀ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਇਹ ਭਾਣਾ ਵਰਤ ਗਿਆ ਸੀ। ਨੌ ਅਤੇ ਸੱਤ ਸਾਲ ਦੇ ਗੁਰੂ ਪੁੱਤਰ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ, ਉਹਨਾਂ ਨੂੰ ਮੁਗਲ ਮਹਾਕਮਾਂ ਨੇ ਕਤਲ ਕਰਵਾ ਦਿੱਤਾ ਸੀ। ਜਿੱਥੇ ਗੁਰੂ ਪੁੱਤਰਾਂ ਨੂੰ ਦੀਵਾਰਾਂ ਵਿੱਚ ਜਿਉਂਦਾ ਚਿਣਵਾਇਆ ਗਿਆ ਸੀ, ਉੱਥੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਉਸਰਿਆ ਹੋਇਆ ਹੈ। ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਹਨ। ਦਸੰਬਰ ਮਹੀਨੇ ਦੇ ਆਖਰੀ ਦਿਨਾਂ ਵਿੱਚ ਹਰ ਸਾਲ ਅਨੰਦਪੁਰ ਸਾਹਿਬ ਤੋਂ ਚਲਦੀਆਂ ਹੋਈਆਂ ਸੰਗਤਾਂ ਦਾ ਇਕੱਠ ਇੱਥੇ ਆ ਕੇ ਛੋਟੇ ਸਾਹਿਬਜ਼ਾਦਿਆਂ ਦੇ ਇਸ ਬਲੀਦਾਨ ਵਾਲੇ ਸਥਾਨ 'ਤੇ ਆ ਕੇ ਨਤਮਸਤਕ ਹੋ ਕੇ ਸ਼ਹੀਦੀ ਜੋੜ ਮੇਲਾ ਸਮਾਪਤ ਕਰਦਾ ਹੈ। ਅਸੀਂ ਵੀ ਸਾਰੇ ਉਹਨਾਂ ਦੇ ਇਸ ਬਲੀਦਾਨ ਨੂੰ ਯਾਦ ਕਰਦੇ ਹੋਏ ਉਹਨਾਂ ਤੋਂ ਵਾਰੀ-ਵਾਰੀ ਜਾਂਦੇ ਹਾਂ, ਉਹਨਾਂ ਨੂੰ ਕੋਟੀ-ਕੋਟੀ ਪ੍ਰਣਾਮ ਕਰਦੇ ਹਾਂ। ਦੋਸਤੋ, ਮੁਗਲਾਂ ਨੇ ਗੁਰੂ ਤੇਗ ਬਹਾਦਰ ਜੀ ਨਾਲ ਜੋ ਕੁਝ ਕੀਤਾ ਸੀ ਦਿੱਲੀ ਵਿੱਚ, ਉਹੀਓ ਕੁਝ ਇਹਨਾਂ ਨੇ ਸਰਹੰਦ ਵਿੱਚ ਵੀ ਕਰਨ ਦੀ ਕੋਸ਼ਿਸ਼ ਕੀਤੀ। ਦੋਸਤੋ, ਜਦੋਂ ਦਸ਼ਮੇਸ਼ ਪਿਤਾ ਜੀ ਦੀ ਮਾਤਾ ਗੁਜਰੀ ਜੀ ਨੂੰ ਉਹਨਾਂ ਦੇ ਪੋਤਿਆਂ ਦੇ ਸ਼ਹੀਦ ਹੋਣ ਦੀ ਖਬਰ ਮਿਲੀ ਤਾਂ ਉਹ ਵੀ ਸਦਮੇ ਨਾਲ ਦਮ ਤੋੜ ਗਏ। ਵਜ਼ੀਰ ਖਾਨ ਨੇ ਇਹਨਾਂ ਤਿੰਨਾਂ ਦੇ ਸ਼ਵ, ਹਾਂਜੀ ਮ੍ਰਿਤ ਸਰੀਰ ਰੁਲਣ ਲਈ ਛੱਡ ਦਿੱਤੇ। ਦੋਸਤੋ, ਉਹਨਾਂ ਦਿਨਾਂ ਵਿੱਚ ਸਭ ਤੋਂ ਵੱਡਾ ਗੁਰੂ ਘਰ ਦਾ ਸ਼ਰਧਾਲੂ ਬਣ ਕੇ ਮੂਹਰੇ ਆਇਆ ਦੀਵਾਨ ਟੋਡਰਮੱਲ, ਜੋ ਪੇਸ਼ੇ ਵਜੋਂ ਇੱਕ ਜੌਹਰੀ ਸੀ, ਸੁਨਿਆਰਾ। ਉਸਨੇ ਵਜ਼ੀਰ ਖਾਨ ਦੇ ਦਰਬਾਰ ਵਿੱਚ ਪਹੁੰਚ ਕਰਕੇ ਸੰਸਕਾਰ ਕਰਨ ਲਈ ਬੇਨਤੀ ਕੀਤੀ, ਆਗਿਆ ਮੰਗੀ। ਵਜ਼ੀਰ ਖਾਨ ਨੇ ਅੱਗੋਂ ਸ਼ਰਤ ਇਹੋ ਜਿਹੀ ਲਾ ਦਿੱਤੀ ਕਿ ਦੀਵਾਨ ਟੋਡਰਮੱਲ ਆਪ ਹੀ ਪਿੱਛੇ ਹਟ ਜਾਂਦਾ, ਪਰ ਧੰਨ ਨੇ ਦੀਵਾਨ ਟੋਡਰਮੱਲ ਜੀ। ਵਜ਼ੀਰ ਖਾਨ ਨੇ ਉਸਦੇ ਮੂਹਰੇ ਸ਼ਰਤ ਰੱਖ ਦਿੱਤੀ ਕਿ ਸੰਸਕਾਰ ਲਈ ਜਿੰਨੀ ਜਗ੍ਹਾ ਚਾਹੀਦੀ ਹੈ ਉਹ ਸੋਨੇ ਦੀਆਂ ਮੋਹਰਾਂ ਵਿਛਾ ਕੇ ਵਜ਼ੀਰ ਖਾਨ ਤੋਂ ਭੂਮੀ ਮੁੱਲ ਲੈ ਲਵੇ। ਪਰ ਟੋਡਰਮੱਲ ਜੀ ਉਹ ਤਿਆਰ ਹੋ ਗਏ। ਇੰਜ ਵਜ਼ੀਰ ਖਾਨ ਦੀ ਇਹ ਚਾਲ ਫਿੱਕੀ ਪੈਂਦੀ ਲੱਗੀ। ਮੌਕੇ 'ਤੇ ਉਸਨੇ ਇੱਕ ਹੋਰ ਸ਼ਰਤ ਜੋੜ ਦਿੱਤੀ। ਹੁਣ ਜ਼ਮੀਨ ਸੋਨੇ ਦੀਆਂ ਮੋਹਰਾਂ ਵਿਛਾ ਕੇ ਨਹੀਂ, ਸਗੋਂ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਉਹ ਇਜਾਜ਼ਤ ਦੇਣ ਲਈ ਤਿਆਰ ਹੋ ਗਿਆ। ਧੰਨ ਨੇ ਦੀਵਾਨ ਟੋਡਰਮੱਲ ਜੀ। ਦੋਸਤੋ, ਧੰਨ ਨੇ ਦੀਵਾਨ ਟੋਡਰਮੱਲ ਜੀ। ਸਭ ਕੁਝ ਗਿਰਵੀ ਰੱਖ ਕੇ ਉਹਨਾਂ ਨੇ ਉਸ ਮੌਕੇ 'ਤੇ ਇਹ ਉਸ ਦੀ ਸ਼ਰਤ ਪੂਰੀ ਕਰ ਦਿੱਤੀ।
ਇੰਜ ਗੁਰੂ ਮਾਤਾ ਅਤੇ ਗੁਰੂ ਪੁੱਤਰਾਂ ਦੇ ਮ੍ਰਿਤ ਸਰੀਰ ਰੁਲਣ ਦੀ ਥਾਂ, ਚੀਲ ਕਾਵਾਂ ਜਾਂ ਕੁੱਤਿਆਂ ਦੇ ਸ਼ਿਕਾਰ ਹੋਣ ਦੀ ਥਾਂ ਆਪਣੇ ਸਨਮਾਨਜਨਕ ਅੰਤਿਮ ਸੰਸਕਾਰ ਨੂੰ ਪ੍ਰਾਪਤ ਹੋਏ। ਜਿੱਥੇ ਮ੍ਰਿਤ ਸਰੀਰਾਂ ਨੂੰ ਨਹਿਲਾਇਆ ਗਿਆ ਸੀ ਦੋਸਤੋ, ਅੰਤਿਮ ਇਸ਼ਨਾਨ ਕਰਵਾਇਆ ਗਿਆ ਸੀ, ਉੱਥੇ ਵੀ ਇੱਕ ਗੁਰੂ ਘਰ ਉਸਰ ਚੁੱਕਾ ਹੈ। ਜਿੱਥੇ ਸੰਸਕਾਰ ਹੋਇਆ ਸੀ, ਉੱਥੇ ਹੁਣ ਗੁਰਦੁਆਰਾ ਜੋਤੀ ਸਰੂਪ ਬਣਿਆ ਹੋਇਆ ਹੈ, ਜਿੱਥੇ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਹਨ। ਇਹ ਹੈ ਦੋਸਤੋ ਛੋਟੇ ਸਾਹਿਬਜ਼ਾਦਿਆਂ ਦੇ ਬਲੀਦਾਨ ਦੀ ਦਾਸਤਾਨ। ਅਨੰਦਪੁਰ ਸਾਹਿਬ ਦੀ ਧਰਤੀ ਤੋਂ ਗੁਰੂ ਪਰਿਵਾਰ ਦਾ ਚੱਲਣਾ, ਚਮਕੌਰ ਸਾਹਿਬ ਵੱਡੇ ਸਾਹਿਬਜ਼ਾਦਿਆਂ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਦਾ ਧਰਮ ਹੇਤ, ਜੀ ਹਾਂ, ਯੁੱਧ ਭੂਮੀ ਵਿੱਚ ਬਲੀਦਾਨ ਦੇਣਾ ਅਤੇ ਫਿਰ ਸਰਹੰਦ ਵਿੱਚ ਆ ਕੇ ਗੁਰੂ ਮਾਤਾ ਅਤੇ ਛੋਟੇ ਪੁੱਤਰਾਂ ਜੋਰਾਵਰ ਸਿੰਘ ਜੀ ਅਤੇ ਫਤਿਹ ਸਿੰਘ ਜੀ ਦਾ ਬਲੀਦਾਨ। ਦੋਸਤੋ, ਜਿੱਥੇ ਇਹ ਦਿਨ ਸੋਗ ਦੇ ਦਿਨ ਹਨ, ਉੱਥੇ ਹੀ ਇਹ ਆਪਣੇ ਮਾਣਮੱਤੇ ਇਤਿਹਾਸ ਨੂੰ ਯਾਦ ਕਰਨ ਦੇ, ਉਸ ਉੱਪਰ ਮਾਣ ਕਰਨ ਦੇ ਵੀ ਦਿਨ ਹਨ। ਜਿਹੜੇ ਸਿੱਖੀ ਤੋਂ ਬੇਮੁਖ ਹੋ ਕੇ ਈਸਾਈ ਬਣ ਰਹੇ ਹਨ, ਉਹਨਾਂ ਨੂੰ ਗੁਰੂਪੁੱਤਰਾਂ ਦੀ ਇਸ ਸ਼ਹਾਦਤ, ਇਸ ਬਲੀਦਾਨ ਤੋਂ ਸੇਧ ਲੈਣੀ ਚਾਹੀਦੀ ਹੈ। ਛੋਟੇ ਛੋਟੇ ਲਾਲਚ ਧਰਮ ਪਰਿਵਰਤਨ ਕਰਨਾ ਬਹੁਤ ਹੀ ਬੁਰਾ ਹੈ। ਬੁਰਾਈ ਦੋਸਤੋ ਵਿਅਕਤੀਆਂ ਵਿੱਚ ਹੋ ਸਕਦੀ ਹੈ, ਧਾਰਮਿਕ ਪਹਿਰਾਵਾ ਪਹਿਨੇ ਲੋਕਾਂ ਵਿੱਚ ਵੀ ਬੁਰਾਈਆਂ ਹੋ ਸਕਦੀਆਂ ਹਨ, ਪਰ ਧਰਮ, ਸਿੱਖ ਧਰਮ, ਗੁਰੂਆਂ ਦਾ ਬਲੀਦਾਨ, ਸਰਬੰਸ ਵਾਰਨਾ ਕਿਸ ਲਈ ਸੀ? ਸਾਡੇ ਲਈ ਹੀ ਸੀ, ਸਾਡੇ ਸਮਾਜ ਲਈ ਹੀ ਸੀ। ਇਹ ਜ਼ਰੂਰ ਸੋਚਿਓ। ਅੰਤ ਵਿੱਚ ਦੋਸਤੋ, ਸਰਬੰਸਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਅਤੇ ਧਰਮ ਹੇਤ ਉਹਨਾਂ ਤੋਂ ਜਾਨ ਵਾਰ ਗਏ ਉਹਨਾਂ ਦੇ ਸਿੱਖ, ਅੱਜ ਤੋਂ ਤਿੰਨ ਸੌ ਵੀਹ ਸਾਲ ਪਹਿਲਾਂ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਦੂਜਿਆਂ ਨਾਲ ਸ਼ੇਅਰ ਜ਼ਰੂਰ ਕਰੋ ਅਤੇ ਲਾਈਕ ਵੀ ਜ਼ਰੂਰ ਕਰੋ। ਜੇ ਹੋ ਸਕੇ ਤਾਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਸ ਨੂੰ ਮੰਨਦੇ ਹੋਏ ਮਿਲਦੇ ਹਾਂ ਅੱਗੇ ਕਿਸੇ ਨੈਕਸਟ ਹੋਰ ਵੀਡੀਓ ਵਿੱਚ ਕਿਸੇ ਹੋਰ ਵਿਸ਼ੇ ਉੱਪਰ।
ਦਾ ਕਹਿਣਾ।